ਆਏ ਸੀ ਦਵਾਈ ਲੈਣ ਤੇ ਐਨੀ ਕੁਝ ਕਹਿੰਦੇ ਖਾਣ ਨੂੰ ਲੈਣਾ ਵਾ, ਤੇ ਉਹ ਦੇਖੋ ਚੱਲ ਗਈ ਐਨੀ ਸ਼ੋਪ ਤੇ। ਤੁਹਾਨੂੰ ਦਿਖਾਉਣਾ, ਦੇਖਦੇ ਆ। ਉਹ ਦੇਖੋ, ਉਹ ਦੇਖੋ, ਸ਼ੋਪ ਤੇ ਖੜੇ, ਉਹ ਉੱਥੇ ਲੈਣ ਲੱਗੇ ਸਮਾਨ ਤੇ ਕੀ ਲੈ ਕੇ ਆਉਂਦੇ ਖਾਣ ਨੂੰ। ਤੇ ਆਪਾਂ ਆਏ ਆਪਣੇ ਸ਼ਹਿਰ ਹਰਿਆਣੇ। ਨਹੀਂ ਲਏ ਸਮਾਨ, ਸਮਾਨ ਕਾਫੀ ਚੱਕ ਲਿਆ ਤਾਂ ਪਤਾ ਨਹੀਂ ਕੀ ਕੀ ਲੈ ਆਏ ਆ। ਦੇਖਦਾ, ਪੁੱਛਦਾ ਵਾਂ ਕੀ ਲੈ ਕੇ ਆਏ। ਹਾਂਜੀ।
ਚਲੋ, ਪਿੱਛੇ ਟ੍ਰੈਫਿਕ।
ਉਹ ਕੀ ਕੀ ਲੈ ਲਿਆ?
ਪਿੱਛੇ ਟ੍ਰੈਫਿਕ।
ਟ੍ਰੈਫਿਕ ਕੋਈ ਗੱਲ ਨਹੀਂ। ਕੀ ਕੀ ਲਿਆਂਦਾ ਤਾਂ ਹੀ?
ਲੈ ਲਿਆ ਸਾਰਾ ਕੁਝ, ਚਲੋ।
ਹੈ, ਇੰਨਾ ਸਾਰਾ ਕੁਝ ਲੈ ਲਿਆ?
ਹੋਰ।
ਕੀ ਕੁਝ, ਸਮੋਸੇ ਵਗੈਰਾ ਹੋਰ ਸਾਰਾ ਕੁਝ ਲਿਆਂਦਾ। ਹੁਣ ਹੋਰ ਚੀਜ਼ ਕਸਰ ਰਹਿ ਗਈ ਸੀ ਕੋਈ ਚੀਜ਼ ਦੀ? ਹੈ?
ਯਾਰ, ਉਹ ਲੈਣੀ ਸੀ ਮੈਂ।
ਕੀ?
ਮੈਂ ਦਿਲ ਕਰਦਾ ਚੀਜ਼ੀ।
ਕਿਹੜੀ?
ਲੈ ਲੈ।
ਕੀ? ਜਲਦੀ ਦੱਸੋ, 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 ਲੈ ਲਿਓ ਸਪਰਿੰਗ ਰੋਲ। ਜਾਂ ਲਿਆ, ਜਲਦੀ ਲਿਆ, ਦੌੜ ਕੇ ਚੱਲ ਜਾ, ਜਲਦੀ ਆ। ਉਹ ਹੁਣ ਦੇਖੋ ਜੀ, ਆ ਲਿਆਂਦੇ ਸਮਾਨ, ਆਹ ਸਮੋਸੇ ਵਗੈਰਾ, ਹੋਰ ਕਈ ਕੁ ਸਮਾਨ ਲਿਆਂਦਾ ਵਾ। ਹੁਣ ਇੱਕ ਚੀਜ਼ ਰਹਿ ਗਈ, ਸਪਰਿੰਗ ਰੋਲ ਲੈਣ ਚੱਲ ਗਈ।